ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਆਏ ਹਾਂ ਆਪਾਂ ਇੱਕ ਹੋਰ ਅੱਜ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਣੇ ਆ, ਆਪਾਂ ਅੱਜ ਘਰ ਦੇ ਬਾਹਰ ਖੜੇ ਸੀਗੇ ਤੇ ਅੱਜ ਇੱਕ ਤੁਹਾਨੂੰ ਸ਼ਖਸ ਨਾਲ ਮਿਲਾਣੇ ਆ, ਸ਼ੰਨੂ। ਸ਼ੰਨੂ, ਕਿਵੇਂ ਆ?
ਵਧੀਆ।
ਹੋਰ ਠੀਕ ਹੈ?
ਠੀਕ ਹੈ।
ਕੀ ਕਰਦਾ ਸੀ?
ਕੁਛ ਨਹੀਂ।
ਛੁੱਟੀ ਸੀ ਅੱਜ?
ਹਾਂ, ਛੁੱਟੀ ਸੀ।
ਅੱਛਾ, ਤੇ ਗਾਇਸ ਦੇਖ ਸਕਦੇ ਹੋ ਆਪਾਂ ਘਰ ਦੇ ਬਾਹਰ ਖੜੇ ਸੀਗੇ ਤੇ ਸ਼ੰਨੂ ਵੀ ਕਹਿ ਰਿਹਾ ਅੱਜ ਛੁੱਟੀ ਸੀਗੀ ਤੇ ਤਾਂ ਸਕੂਲ ਨਹੀਂ ਗਏ ਛੁੱਟੀ ਹੋਣ ਕਾਰਨ, ਤੇ ਅੱਜ ਘਰੇ ਹੀ ਸੀਗਾ। ਤੁਸੀਂ ਦੇਖ ਸਕਦੇ ਹੋ ਗਾਇਸ, ਕੋਠੀ ਬਣ ਰਹੀ ਹੈ ਇੱਥੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਅਸੀਂ ਘਰ ਦੇ ਬਾਹਰ ਖੜੇ ਸੀਗੇ ਤੇ ਵਿਊ ਵੀ ਦੇਖ ਸਕਦੇ ਕਿੰਨਾ ਸੋਹਣਾ ਦਿਖ ਰਿਹਾ। ਤੁਸੀਂ ਦੇਖ ਸਕਦੇ ਹੋ ਗਾਇਸ, ਦੇਖ ਸਕਦੇ ਹੋ ਤੁਸੀਂ। ਤੇ ਗਾਇਸ ਆ ਤੁਸੀਂ ਦੇਖ ਸਕਦੇ ਹੋ ਬੱਚੇ ਅੱਜ ਸਤਸੰਗ ਕਰ ਜਾ ਰਹੇ ਨੇ ਆਪਣੇ ਇੱਥੇ ਹੀ ਮੰਡੀ ਰੋਡਾਂ ਲਈ, ਜੋ ਤੁਹਾਨੂੰ ਦਿਖਾਇਆ ਸੀ ਪਿਛਲੀ ਵੀਡੀਓ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਗਾਇਸ ਦੇਖ ਸਕਦੇ ਹੋ ਆਪਾਂ ਘਰ ਦੇ ਬਾਹਰ ਸੀਗੇ ਤੇ ਕਿੰਨਾ ਸੋਹਣਾ ਵਿਊ ਦਿਖਾਈ ਦੇ ਰਿਹਾ। ਤੇ ਸ਼ੰਨੂ ਨੂੰ ਆਪਾਂ ਪੁੱਛਦੇ ਆ, ਸ਼ੰਨੂ ਕਦੋਂ ਹੁਣ ਕੱਲ ਛੁੱਟੀ, ਫਿਰ ਕੱਲ ਵੀ?
ਕੱਲ੍ਹ ਹੀ ਛੁੱਟੀ।
ਪਰਸੋਂ ਜਾਓਗੇ ਹੁਣ?
ਹਾਂ, ਪਰਸੋਂ।
ਤੇ ਕੰਮ ਮਿਲਿਆ ਕੋਈ ਸਕੂਲ ਦਾ?
ਨਾ, ਪੇਪਰ ਸਟਾਰਟ ਹੋਣ ਵਾਲੇ।
ਅੱਛਾ, ਕਿੰਨੀ ਤਰੀਕ ਤੋਂ?
17 ਤਰੀਕ ਨੂੰ।
17 ਤਰੀਕ ਨੂੰ?
ਹੂੰ।
ਅੱਛਾ, ਤਿਆਰੀ ਫੁੱਲ ਹੈ ਐਤਕੀ?
ਹਾਂ, ਫੁੱਲ ਆ ਫੁੱਲ।
ਇਸ ਵਾਰ ਕਰ ਜਾਓਗੇ ਪਾਸ ਪੂਰਾ?
ਕਰ ਜਾਵਾਂਗੇ।
ਅੱਛਾ, ਤੇ ਗਾਇਸ ਦੇਖ ਸਕਦੇ ਹੋ ਸ਼ੰਨੂ ਵੀ ਕਹਿ ਰਿਹਾ ਐਤਕੀ ਤਿਆਰੀ ਫੁੱਲ ਹੈ ਪੂਰੀ, ਮਿਹਨਤ ਇੱਕ ਦਿਨ ਰਾਤ ਇੱਕ ਕਰ ਰਹੇ ਨੇ ਤੇ ਐਤਕੀ ਕਰ ਜਾਣਗੇ ਪਾਸ 10ਵੀਂ ਕਲਾਸ। ਤੇ ਪੇਪਰ ਕਹਿ ਰਹੇ ਨੇ ਸਟਾਰਟ ਹੋਣ ਵਾਲੇ ਆ, ਤੇ ਪੇਪਰ ਸਟਾਰਟ ਹੋਣ ਵਾਲੇ ਆ ਤੇ ਸ਼ੰਨੂ ਕਹਿ ਰਿਹਾ ਦਿਨ ਰਾਤ ਆਪਾਂ ਇੱਕ ਕਰ ਰਹੇ ਹਾਂ, ਮਿਹਨਤ ਪੂਰੀ ਕਰ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਘਰ ਦੇ ਬਾਹਰ ਹੀ ਸੇਮ ਨਾਲਾ, ਜੋ ਪਾਣੀ ਜਦੋਂ ਬਾਰਿਸ਼ ਦਾ ਆ ਜਾਂਦਾ ਤੇ ਬਾਰਿਸ਼ ਦਾ ਪਾਣੀ ਇਹਦੇ ਰਾਹੀਂ ਹੁੰਦਾ ਹੋਇਆ ਤੇ ਅਗਾਂਹ ਜਾਂਦਾ ਹੈ। ਤੇ ਗਾਇਸ ਆਪਾਂ ਇੱਥੇ ਆ ਗਏ ਸੀਗੇ ਖੇਤ ਦੇ ਕੋਲ ਤੇ ਤੁਹਾਨੂੰ ਖੇਤ ਦਾ ਵਿਊ ਦਿਖਾਣੇ ਆ ਕਿੰਨਾ ਸੋਹਣਾ ਦਿਖਾਈ ਦੇ ਰਿਹਾ। ਆਹ ਦੇਖ ਸਕਦੇ ਹੋ, ਆਹ ਪੱਠੇ ਖੜੇ ਆ ਜੀ, ਝੋਨਾ ਵੀ ਖੜਾ ਹੈ, ਬਹੁਤ ਵਧੀਆ ਲੱਗ ਰਿਹਾ। ਤੇ ਆਪਾਂ ਕਾਕੂ ਨਾਲ ਕੁਝ ਗੱਲਾਂ ਕਰਦੇ ਹਾਂ, ਕਾਕੂ ਜੀ ਵੀ ਆਪਣੇ ਨਾਲ ਆਏ ਨੇ। ਹਾਂਜੀ ਕਾਕੂ ਜੀ, ਕਿਵੇਂ ਹੋ?
ਵਧੀਆ ਵਧੀਆ।
ਤੇ ਤੁਹਾਡੇ ਸਕੂਲ ਦਾ ਨਾਮ ਕੀ ਹੈ?
ਐਸ ਟੀਮ ਸਕੂਲ।
SD?
ਹਾਂ।
ਅੱਛਾ, SD school ਤੇ।
ਮੰਡੀ ਰੋੜਾ ਵਾਲੀ।
ਅੱਛਾ, ਮੰਡੀ ਰੋਡਾਂ ਵਾਲੀ। ਬੱਚੇ ਕਿੰਨੂ ਕੁ ਹੈਗੇ ਸਕੂਲ ਵਿੱਚ?
ਬੱਚੇ ਹੈਗੇ ਨੇ 20 ਕੁ ਹੈਗੇ ਨੇ।
20 ਕੁ ਹੋ ਗਏ ਨੇ ਸਾਰੇ ਸਕੂਲ ਵਿੱਚ ਹੀ ਕਿ ਤੁਹਾਡੀ ਕਲਾਸ 'ਚ?
ਸਾਡੀ ਕਲਾਸ ਚ।
ਅੱਛਾ, ਤੁਹਾਡੀ ਕਲਾਸ 'ਚ 20 ਕੁ ਬੱਚੇ ਨੇ।
ਨੌਵੀਂ ਦਸਵੀਂ ਇਕੱਠੀ ਹੈ।
ਅੱਛਾ, ਚਲੋ ਵਧੀਆ। ਤੇ ਪੜ੍ਹਾਈ ਕਿਵੇਂ ਵਧੀਆ ਹੁੰਦੀ ਹੈ?
ਹਾਂ, ਵਧੀਆ ਹੁੰਦੀ।
ਅੱਛਾ, ਕਾਕਾ ਜੀ ਦੱਸ ਰਹੇ ਪੜ੍ਹਾਈ ਵਧੀਆ ਹੁੰਦੀ ਹੈ। ਤੇ ਡੇਲੀ ਜਾਂਦੇ ਕਿ ਕਦੇ ਕਦੇ?
ਡੇਲੀ ਡੇਲੀ, ਰੋਜ਼ ਹੀ।
ਅੱਛਾ, ਰੋਜ਼ ਹੀ ਜਾਂਦੇ? ਚੱਲ ਇਹ ਬਹੁਤ ਵਧੀਆ। ਤੇ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਣੇ ਆ ਕਿ ਵੈਸੇ ਹੋਇਆ ਤਾਂ ਮਾੜਾ ਹੀ ਆ, ਆਪਣੇ ਸੜਕ ਦੇ ਨਾਲ ਹੀ ਇੱਕ ਨਲਕਾ ਲੱਗਾ। ਆਪਾਂ ਕੁਝ ਕਹਿ ਨਹੀਂ ਸਕਦੇ, ਪਿੰਡ ਦੇ ਲੋਕ ਹੋ ਸਕਦੇ ਆ ਜਾਂ ਕੋਈ ਚੋਰ ਵੀ ਹੋ ਸਕਦਾ, ਬਾਹਰ ਦਾ ਵੀ ਹੋ ਸਕਦਾ। ਤੇ ਤੁਹਾਨੂੰ ਦਿਖਾਣੇ ਆ, ਕਾਕਾ ਜੀ ਦਿਖਾਣਗੇ। ਕਾਕੂ ਜੀ ਦਿਖਾਇਓ ਕਿੱਥੇ ਆ?
ਆਓ ਜੀ, ਵਿਖਾਣੇ ਜੀ।
ਹਾਂਜੀ ਹਾਂਜੀ, ਦੇਖ ਸਕਦੇ ਹੋ ਗਾਇਸ, ਲੈ ਕੇ ਚੱਲਦੇ ਹਾਂ ਤੁਹਾਨੂੰ ਨਲਕੇ ਕੋਲ। ਤੇ ਆਹ ਦੇਖ ਸਕਦੇ ਹੋ ਆਪਣੀ ਮੇਨ ਸੜਕ ਜੋ ਹਲਿਆਣੇ ਨੂੰ ਜਾਂਦੀ ਹੈ ਤੇ ਆਹ ਆਪਣੇ ਪਿੰਡ ਨੂੰ ਜਾਂਦੀ ਆ।
ਆਓ ਜੀ, ਵਿਖਾਓ ਜੀ, ਇੱਧਰ ਹੈਗਾ ਜੀ ਨਲਕਾ।
ਆਹ ਦੇਖੋ ਜੀ।
ਆਹ ਵੇਖੋ ਜੀ ਨਲਕਾ।
ਹਾਂਜੀ ਕਾਕਾ ਜੀ।
ਆਹ ਵੇਖ, ਨਟ ਲੱਥਾ ਹੈ ਜੀ।
ਅੱਛਾ।
ਤੇ ਚੋਰਾਂ ਨੇ ਲਾਹ ਕੇ ਨਿਕਲ ਗਏ।
ਅੱਛਾ।
ਤੇ ਟੁੱਟਾ ਹੋਇਆ ਸੀ ਤੇ ਚੋਰਾਂ ਨੇ ਮਾਰਿਆ, ਪੱਟ ਕੇ ਲੈ ਗਏ ਸੀ।
ਅੱਛਾ, ਦੇਖ ਸਕਦੇ ਹੋ ਗਾਇਸ ਤੁਸੀਂ ਕਿ ਨੁਕਸਾਨ ਕਰ ਦਿੱਤਾ ਗਿਆ ਨਲਕੇ ਦਾ, ਜੋ ਕਿ ਬੜਾ ਵਧੀਆ ਸੀ।
ਤੇ
ਪਹਿਲੇ ਕੋਈ ਵੀ ਚੱਲ ਰਾਹਗੀਰ ਗਰਮੀਆਂ 'ਚ ਆਉਂਦਾ ਸੀਗਾ ਤਾਂ ਆਵਦੀ ਪਿਆਸ ਬੁਝਾ ਸਕਦਾ ਸੀਗਾ, ਪਾਣੀ ਵਧੀਆ ਮਿੱਠਾ ਸੀਗਾ ਇੱਥੇ। ਤੇ ਹੁਣ ਜਦੋਂ ਦਾ ਇਹ ਖਰਾਬ ਕੀਤਾ ਗਿਆ ਤੇ ਨਾ ਹੀ ਕੋਈ ਇਸ ਵਿੱਚ ਸੁਧਾਰ ਕੀਤਾ ਗਿਆ। ਨਹੀਂ ਚੱਲਦਾ ਹੁਣ, ਜਮਾਂ ਹੀ ਖਰਾਬ ਹੈ। ਦੇਖ ਸਕਦੇ ਹੋ ਗਾਇਸ, ਕੋਈ ਲੱਗਦਾ ਇਸ ਨੂੰ ਮਕੈਨਿਕ ਦੀ ਲੋੜ ਹੈ ਤੇ ਸਹੀ ਕਰਵਾਉਣ ਦੀ ਲੋੜ ਹੈ। ਦੇਖ ਸਕਦੇ ਹੋ ਆਪਣਾ ਨਹਿਰ ਤੋਂ ਪਾਣੀ ਆਉਂਦਾ ਤੇ ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ। ਤੇ ਗਾਇਸ ਆਪਣੇ ਪਿੰਡ ਦੀ ਬੱਸਾਂ ਜੋ ਫਾਜ਼ਿਲਕਾ ਨੂੰ ਜਾਂਦੀਆਂ ਹਨ ਤੇ
ਪਾਣੀ ਕਿੱਦਾਂ ਖਰਾਬ ਆ ਵੇਖੋ ਬਾਤ ਚੱਲੀ ਪਾਏ ਪਏ।
ਆਹ ਦੇਖ ਸਕਦੇ ਹੋ ਗਾਇਸ, ਇਹ ਲਿਆਣੇ ਨੂੰ ਜਾਏਗੀ ਪਹਿਲਾਂ ਤੇ ਫਿਰ ਅੱਗੇ ਦੀ ਲਿਆਣੇ ਤੋਂ ਕੱਟਿਆਂ ਲਈ ਤੇ ਅਗਾਂਹ ਪਿੰਡਾਂ ਦੀ ਹੁੰਦੀ ਹੋਈ ਫਾਜ਼ਿਲਕਾ ਨੂੰ ਜਾਏਗੀ। ਤੇ ਤੁਸੀਂ ਦੇਖ ਸਕਦੇ ਹੋ ਗਾਇਸ ਆਪਣੇ ਪਿੰਡ ਦੇ ਟਰੈਕਟਰ ਆ ਵੀਰ ਜੀ ਜਾ ਰਹੇ ਨੇ ਲੈ ਕੇ ਪੱਠੇ। ਤੇ ਆਹ ਤੁਸੀਂ ਦੇਖ ਸਕਦੇ ਹੋ ਪੂਰਾ ਸੜਕ ਦੇਖ ਸਕਦੇ ਹੋ। ਹੁਣ ਆਪਣੇ ਮੌਸਮ ਸਾਫ਼ ਹੋ ਗਏ ਨੇ ਬਿਲਕੁਲ ਤੇ ਨਾ ਹੀ ਕੋਈ ਬਾਰਿਸ਼ ਦਾ ਡਰ ਹੈ ਤੇ ਨਾ ਹੀ ਕੁਝ। ਤੇ ਆਪਾਂ ਕਾਕੂ ਜੀ ਨੂੰ ਪੁੱਛਦੇ ਹਾਂ। ਕਾਕੂ ਜੀ, ਹਾਂਜੀ ਦੱਸੋ ਜੀ, ਬਾਰਿਸ਼ ਬੁਰਿਸ਼ ਹੈ ਹੁਣ ਕਿ ਨਹੀਂ ਅੱਗੇ ਤੋਂ?
ਨਾ ਨਾ, ਹੁਣ ਕੋਈ ਨਹੀਂ, ਮੌਸਮ ਸਾਫ਼ ਹੈ।
ਬਿਲਕੁਲ ਮੌਸਮ ਸਾਫ਼ ਨੇ। ਅੱਛਾ, ਚੱਲ ਕਾਕੂ ਵੀ ਕਹਿ ਰਿਹਾ ਮੌਸਮ ਸਾਫ਼ ਹੋ ਗਏ ਨੇ ਤੇ ਦੇਖ ਸਕਦੇ ਹੋ ਤੁਸੀਂ।
ਹੂੰ। ਝੋਨੇ ਵਧੀਆ ਖੜੇ ਨੇ ਆਪਣੇ।
ਅੱਛਾ।
ਤੇ ਕੋਈ ਡਰ ਨਹੀਂ ਪਾਣੀ, ਨਾ ਕੋਈ ਆਇਆ।
ਅੱਛਾ।
ਨਾ ਕੁਛ ਹੀ ਆਇਆ।
ਚਲੋ ਵਧੀਆ। ਤੇ ਉਧਰ ਆਪਣੇ ਖੇਤ ਕੋਈ ਪਾਣੀ ਦਾ ਉੱਦਾਂ ਆਇਆ ਤਾਂ ਨਹੀਂ ਅੱਗੇ ਜਿਵੇਂ ਆ ਜਾਂਦਾ ਪਾਣੀ?
ਨਾ।
ਅੱਛਾ।
ਥੋੜਾ ਘਣਾ ਰਹਿ ਗਿਆ ਹੋਣਾ।
ਅੱਛਾ, ਬਾਕੀ ਨਿਕਲ ਗਿਆ ਜ਼ਿਆਦਾ?
ਬਾਕੀ ਨਿਕਲ ਗਿਆ।
ਅੱਛਾ, ਤੇ ਕਾਕੂ ਕਹਿ ਰਿਹਾ ਪਾਣੀ ਵੀ ਨਿਕਲ ਚੁੱਕੇ ਨੇ। ਤੇ ਨਹਿਰਾਂ ਕਿਵੇਂ ਫੁੱਲ ਚੱਲ ਰਹੀ ਕਿ ਆਪਣੇ ਕਿਵੇਂ?
ਨਹਿਰ ਵੇਖੋ ਹੁਣ ਘੱਟ ਚੱਲ ਰਹੀ ਹੈ, ਖਰੇ ਫੁੱਲ ਚੱਲ ਰਹੀ ਹੈ।
ਅੱਛਾ, ਘਟ ਗਈ ਅੱਗੇ ਨਾਲੋਂ?
ਤੇ ਅੱਗੇ ਨਾਲ ਘੱਟ ਗਈ ਨੇ।
ਕਾਕੂ ਵੀ ਕਹਿ ਰਿਹਾ ਕਿ ਅੱਗੇ ਨਾਲੋਂ ਨਹਿਰ ਘਟ ਚੁੱਕੀ ਹੈ। ਤੇ ਤੁਸੀਂ ਦੇਖ ਸਕਦੇ ਹੋ ਗਾਇਸ, ਆਪਾਂ ਲਿਆਣੇ ਨੂੰ ਜੋ ਸੜਕ ਜਾਂਦੀ ਹੈ ਉੱਥੇ ਖੜੇ ਸੀਗੇ ਤੇ ਤੁਸੀਂ ਦੇਖ ਸਕਦੇ ਹੋ ਮੌਸਮ ਕਿੰਨਾ ਸੋਹਣਾ ਦਿਖ ਰਿਹਾ। ਆਹ ਦੇਖੋ ਗਾਇਸ, ਸਵੇਰ ਦਾ ਟਾਈਮ ਹੈ ਗਾਇਸ।
10 ਵੱਜ ਚੁੱਕੇ ਨੇ।
ਹਾਂ, 10 ਵੱਜ ਚੁੱਕੇ ਨੇ, ਕਾਕਾ ਜੀ ਵੀ ਕਹਿ ਰਹੇ ਨੇ। ਤੇ ਗਾਇਸ ਚਲੋ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਤੇ ਆਉਣ ਵਾਲੀ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ। Thank you video ਦੇਖਣ ਲਈ।
Welcome.
ਚਲੋ ਮਿਲਦੇ ਹਾਂ ਨਵੀਂ ਵੀਡੀਓ 'ਚ, ਧੰਨਵਾਦ।
ਅਗਲੀ ਵੀਡੀਓ ਚ ਮਿਲਾਂਗੇ।